ਪਠਾਨਕੋਟ ਦਾ ਇੱਕ ਭਿਖਾਰੀ ਵਾਲੋਂ ਕੀਤਾ ਜਾ ਰਿਹਾ ਗਰੀਬ ਧੀਆਂ ਦਾ ਵਿਆਹ। ਭਿਖਾਰੀ ਰਾਜੂ, ਜੋ ਕਿ ਹੈਂਡੀਕੈਪ ਵੀ ਹੈ, ਉਹਨਾਂ ਨੇ ਬੜੀ ਵੱਡੀ ਸੋਚ ਦੇ ਨਾਲ ਗਰੀਬ ਧੀਆਂ ਦਾ ਵਿਆਹ ਕਰਨ ਦਾ ਜੁੰਮਾ ਚੁੱਕਿਆ ਹੋਇਆ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਗਰੀਬ ਧੀਆਂ ਦਾ ਵਿਆਹ ਕਰਵਾ ਰਹੇ ਹਨ। ਉਹ ਰਾਜੂ ਨੇ ਕਿਹਾ ਕਿ ਮਨ ਕੀ ਬਾਤ में भी प्रधानमंत्री नरेंद्र मोदी से भी मेरी बातचीत हुई थी, उन्होंने भी सराहना योग काम बोला था कि जो आप कर रहे हो। राजू ने कहा कि हर व्यक्ति को गरीब परिवार की मदद करनी चाहिए, क्योंकि कन्यादान सबसे बड़ा दान होता है, जिससे काफ़ी हमारे मन को शांति मिलती है। ਰਾਜੂ ਨੇ ਪਿਛਲੇ ਲੰਬੇ ਸਮੇਂ ਤੋਂ ਕਾਫੀ ਕੁੜੀਆਂ ਦਾ ਵਿਆਹ ਕਰਵਾ ਦਿੱਤਾ ਹੈ। ਉਸੇ ਹੀ ਅੱਜ ਸੁਜਾਨਪੁਰ ਦੇ ਵਿੱਚ ਪੁੱਜ ਕੇ ਇੱਕ ਗਰੀਬ ਧੀ ਦਾ ਵੀ ਵਿਆਹ ਦੇ ਵਿੱਚ ਉਹਨੂੰ ਰਾਸ਼ਨ ਔਰ ਸਗਨ ਦੇ ਕੇ ਉਸ ਧੀ ਨੂੰ ਵੀ ਆਸ਼ੀਰਵਾਦ ਦਿੱਤਾ, ਹੋਰ ਕਿਹਾ ਕਿ ਕਿਸੇ ਵੀ ਗਰੀਬ ਧੀ ਦਾ ਵਿਆਹ ਹੁੰਦਾ ਹੈ ਤਾਂ ਉਹ ਸਾਡੇ ਨਾਲ ਮਿਲ ਸਕਦੇ ਹਨ, ਤਾਂ ਕਿ ਅਸੀਂ ਉਸ ਦੀ ਮਦਦ ਕਰ ਸਕੀਏ। ਔਰ ਉਹਨਾਂ ਨੇ ਕਿਹਾ ਕਿ ਇਹ ਸਾਨੂੰ ਬੜੀ ਹੀ ਲੇਟ ਪਤਾ ਚੱਲਿਆ ਸੀ, ਤਾਂ ਆਪਾਂ ਨੂੰ ਜੋ ਵੀ ਸਹੀ ਲੱਗਿਆ ਆਪਾਂ ਨੇ ਆਪਣੀ ਧੀ ਨੂੰ ਦੇ ਦਿੱਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਧਾਨ ਮੰਤਰੀ ਵੱਲੋਂ ਮੈਨੂੰ ਕਾਫੀ ਜਗ੍ਹਾ ਵੀ ਦਿੱਤੀ ਗਈ ਹੈ, ਜਿਸ ਦੇ ਚੱਲਦੇ ਕੋਈ ਵੀ ਗਰੀਬ ਦੀ ਜਾਂ ਗਰੀਬ ਬਜ਼ੁਰਗ ਉਸ ਜਗ੍ਹਾ ਦੇ ਉੱਪਰ ਰਹਿ ਸਕਦਾ ਹੈ, ਤਾਂ ਕਿ ਕੋਈ ਵੀ ਭੁੱਖਾ ਨਾ ਰਹਿ ਸਕੇ, ਉਹ ਛੱਤ ਬਿਨਾਂ ਨਾ ਸੋ ਸਕੇ। ਬੜੀ ਹੀ ਵੱਡੀ ਗੱਲ ਹੈ ਕਿ ਇੱਕ ਭਿਖਾਰੀ ਦੀ ਏਡੀ ਵੱਡੀ ਸੋਚ ਤੇ ਸਲਾਹਨਾ ਕਰਦੇ ਹਨ ਅਸੀਂ।
ਆਪਣੀ ਭੈਣ ਸਮਝ ਕੇ ਆਪਾਂ ਇਹ ਗਰੀਬ ਪਰਿਵਾਰ ਨੂੰ ਜੋ ਸਾਡੇ ਕੋਲ ਸਰਦਾ ਹੈ, ਅਸੀਂ ਦੇਣ ਆਏ ਹਾਂ। ਸਾਨੂੰ ਪਹਿਲੇ ਪਤਾ ਹੁੰਦਾ ਸੀ ਪੂਰਾ ਦਾਜ ਦੇਣਾ ਹੈ ਔਰ ਪੂਰੀ ਰੋਟੀ ਦਾ ਖਰਚਾ ਕਰਨਾ ਸੀ, ਲੇਕਿਨ ਇਸ ਭੈਣ ਨੇ ਸਾਨੂੰ ਬਹੁਤ ਲੇਟ ਦੱਸਿਆ। ਹੁਣ ਜੋ ਵੀ ਸਾਡੇ ਕੋਲ ਸਰਿਆ ਹੈ, ਉਸ ਮਾਲਕ ਨੂੰ ਅੱਗੇ ਰੱਖਦੇ ਹੋਏ ਅਸੀਂ ਧੀ ਨੂੰ ਦੇਣ ਆਏ ਹਾਂ। ਸਾਡੀ ਕਮੇਟੀ ਡਿਸਟ੍ਰਿਕਟ ਪਠਾਨਕੋਟ ਰਾਜੂ ਰਾਜੂ प्रधानमंत्री के साथ मन की बात के साथ ਬਾਤ ਹੋਈ ਹੈ ਕਿ ਲੋਕਡਾਊਨ 'ਚ ਵੀ ਲੋਕਾਂ ਦਾ ਕੁੜੀਆਂ ਦਾ ਵਿਆਹ ਕਰੀਦਾ, ਜਿਹਨੂੰ ਵੀ ਲੋੜ ਹੋਏ ਸਾਡੇ ਤੱਕ ਗੱਲ ਪੁੱਜੇ। ਅਸੀਂ ਪਹਿਲੇ ਉਹਨੂੰ ਕਹਿੰਦੇ ਹੁੰਦੇ ਆ ਕਿ ਅਸੀਂ ਪੱਤਰਕਾਰ ਤੇ ਇਸ ਕਰਕੇ ਨਹੀਂ ਦਿੰਦੇ ਕਿ ਸਾਡੀ ਸ਼ੋਭਾ ਹੋਏ, ਅਸੀਂ ਇਸ ਕਰਕੇ ਦਿੰਦੇ ਹਾਂ ਲੋਕਾਂ ਨੂੰ ਪਤਾ ਲੱਗੇ ਕਿ ਇਹ ਬੰਦਾ ਅਗਰ ਮੰਗਦਾ ਕਿ ਲੋਕਾਂ ਦੀ ਧੀਆਂ ਵਾਸਤੇ ਮੰਗਦਾ ਹੈ, ਆਪਣੇ ਵਾਸਤੇ ਕੁਛ ਵੀ ਨਹੀਂ ਮੰਗਦਾ, ਲੋਕਾਂ ਦੀ ਸੇਵਾ ਵਾਸਤੇ ਮੰਗੀਦਾ। ਉਹ ਲੋਕਾਂ ਦੇ ਹੁਣ ਮੈਂ ਗਰੀਬਾਂ ਵਾਸਤੇ ਪਠਾਨਕੋਟ ਦੇ ਵਿੱਚ ਪ੍ਰਧਾਨ ਮੰਤਰੀ ਮੈਨੂੰ ਜਗ੍ਹਾ ਮਨਜ਼ੂਰ ਕਰਾਤੀ ਹੈ। ਉਹਨਾਂ ਵਾ ਗਰੀਬਾਂ ਵਾਸਤੇ, ਮਾਂ ਪਿਓ ਵਾਸਤੇ, ਜਿਨ੍ਹਾਂ ਨੂੰ ਪੁੱਤਰ ਘਰੋਂ ਕੱਢ ਦਿੰਦੇ ਨੇ, ਉਹਨਾਂ ਵਾਸਤੇ ਮੈਂ ਆਸ਼ਰਮ ਬਣਾ ਰਿਹਾ। ਉਹ ਆਸ਼ਰਮ ਬਹੁਤ ਹੀ ਜਲਦੀ ਬਣੇਗਾ। ਔਰ ਜਿਨ੍ਹਾਂ ਨੂੰ ਮਾਂ ਪਿਓ ਨੂੰ ਪੁੱਤਰ ਨਹੀਂ ਰੱਖਦੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਜਿਹਨੂੰ ਨਹੀਂ ਰੱਖਦਾ, ਉਹ ਸਾਡੇ ਤੱਕ ਗੱਲ ਪੁੱਜੇ, ਤਾਂ ਅਸੀਂ ਉਹਨੂੰ ਰੱਖਣ ਨੂੰ ਤਿਆਰ ਹਾਂ।
ਰਾਜੂ, ਇਹ ਕਿੰਨੇ ਕੁ ਵਿਆਹ ਕਰਵਾ ਚੁੱਕੇ ਹਲੇ ਤੱਕ ਤੁਸੀਂ?
ਇਹ ਤਾਂ ਕਹੇ ਸੌ ਕੁ ਵਿਆਹ ਕਰਾ ਚੁੱਕਿਆ ਹੈ। ਲੋਕਡਾਊਨ ਦੇ ਵਿੱਚ ਵਿੱਚ ਵੀ ਗਰੀਬਾਂ ਨੂੰ ਮਦਦ ਕੀਤੀ ਹੈ। ਜਿਨ੍ਹਾਂ ਕੋਲ ਰਾਸ਼ਨ ਨਹੀਂ ਹੈ, ਉਹਨਾਂ ਨੂੰ ਆਪਣੇ ਕੋਲ ਰਾਸ਼ਨ ਵੀ ਦੇਈਦਾ। ਉਹ- ਉਹਨੂੰ ਕਹੀਦਾ, ਆਏ ਆਪਣੀ ਸ਼ੋਭਾ ਵਾਸਤੇ ਕਦੀ ਵੀ ਪੱਤਰਕਾਰ ਨਹੀਂ ਬੁਲਾਉਂਦੇ। ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਜੇ ਅਸੀਂ ਦਾਨ ਕਰਦੇ ਹਾਂ, ਅਸੀਂ ਹੈਂਡੀਕੈਪ ਹੋ ਕੇ ਦਾਨ ਕਰਦੇ ਹਾਂ, ਤੇ ਤੁਸੀਂ ਕਿਉਂ ਨਹੀਂ ਕਰਦੇ? ਤੁਸੀਂ ਵੀ ਸਾਡੇ ਕੋਲੋਂ ਸਿੱਖਿਆ ਲੈ ਕੇ ਅੱਗੇ ਧੀਆਂ ਦੀ, ਗਰੀਬਾਂ ਦੀ ਮਦਦ ਕਰੋਗੇ, ਰੱਬ ਉਹ ਉਸ ਤੋਂ ਵੀ ਦੂਣਾ ਦਿੰਦਾ ਹੈ।
ਕੀ ਕਹਿਣਾ ਚਾਹੋਗੇ ਜੇ ਰਾਜਕੁਮਾਰ ਜੀ ਨੇ ਅੱਜ ਮਦਦ ਕੀਤੀ ਤੁਹਾਡੀ?
ਮੈਂ ਰਾਜ ਕੁਮਾਰ ਦਾ ਧੰਨਵਾਦ ਕਰਦੀ ਹਾਂ ਤੇ ਮੇਰੀਆਂ ਭੈਣਾਂ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਐਕੜਾ ਦੱਸਿਆ ਹਿਸਾਬ ਕਿਤਾਬ ਤੇ ਮੈਂ ਫਿਰ ਤੁਹਾਡੇ ਤੱਕ ਮੈਂ ਪਹੁੰਚਾਇਆ ਕੰਮ। ਤੇ ਬੜੀ ਬੜੀ ਮਿਹਰਬਾਨੀ ਆ। ਇਹ ਭਗਵਾਨ ਸਭ ਨੂੰ ਤੁਹਾਨੂੰ ਬਹੁਤਾ ਬਹੁਤਾ ਦੇਵੇ ਤੇ ਮੇਰੀਆਂ ਭੈਣਾਂ ਦਾ ਹੀ ਮਾਣ ਵਧੇ ਤੇ ਮੇਰੇ ਸ਼ਹਿਰ ਦਾ ਵੀ ਵਧੇ, ਮੇਰੇ ਸ਼ਹਿਰ ਦੇ ਵਿੱਚ ਗਰੀਬਾਂ ਦੀ ਕੋਈ ਸੁਣਦਾ ਵੈ। ਤੇ ਪਠਾਨਕੋਟ ਨੂੰ ਮੈਂ ਬੜਾ ਧੰਨਵਾਦ ਬਹੁਤਾ ਬਹੁਤਾ ਕਰਾਂਗੀ ਤੇ ਰਾਜੂ ਜੀ ਨੂੰ ਵੀ ਬਹੁਤਾ ਕਰਾਂ, ਜਿਨ੍ਹਾਂ ਨੇ ਮੇਰਾ ਸੰਯੋਗ ਨਾਲ ਮੇਰਾ ਪੁੱਤਰ ਬਣ ਕੇ ਤੇ ਮੇਰੀ ਪੋਤੀ ਦਾ ਵਿਆਹ ਕਰਨਾ। ਬਸ ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦੀ, ਬਸ ਸੱਚੀ। ਹਾਂਜੀ ਹਾਂਜੀ।
ਮੇਰੀ ਇਹ ਪੋਤਰੀ ਆ ਤੇ ਇਹਦਾ ਵਿਆਹ ਆ। ਸਾਨੂੰ ਪਤਾ ਲੱਗਾ ਵੀ ਇੱਥੇ ਕਮੇਟੀ ਪਠਾਨਕੋਟ ਬਣੀ ਹੋਈ ਆ, ਰਾਜੂ ਨਾਂ ਤੇ ਆਸ਼ਰਮ ਅ, ਵੀ ਉਹ ਖੋਲ੍ਹ ਰਹੇ ਨੇ ਤੇ ਇਹਨਾਂ ਨੇ ਗਰੀਬ ਪਰਿਵਾਰਾਂ ਦੀ ਬਹੁਤ ਮਦਦ ਕਰ ਰਹੇ ਨੇ। ਤੇ ਇਹਨਾਂ ਨੇ ਪਰਿਵਾਰ ਵਾਲਿਆਂ ਨੇ ਵੀ ਲੇਟ ਦੱਸਿਆ, ਨਹੀਂ ਤੇ ਬਹੁਤ ਕੁਝ ਕਰਨਾ ਚਾਹੁੰਦੇ ਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਰਾਜੂ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਪਬਲਿਕ ਦੇ ਵਿੱਚ ਇੰਨੀ ਸੇਵਾ ਕਰ ਰਹੇ ਨੇ। ਬਹੁਤ ਬਹੁਤ ਪਰਿਵਾਰ ਵਾਸਤੇ, ਦੁਨੀਆ ਵਾਸਤੇ ਧੰਨਵਾਦ ਆ ਵੀ ਨੌਜਵਾਨ ਜਿਹੜੀ ਪੀੜ੍ਹੀ ਆ, ਇਹਨਾਂ ਨੂੰ ਅੱਗੇ ਆਉਣਾ ਚਾਹੀਦਾ। ਇੱਕ ਹੈਂਡੀਕੈਪ ਇੰਨਾ ਕੰਮ ਕਰ ਰਿਹਾ, ਸਹਿਯੋਗ ਦੇ ਰਿਹਾ ਤੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਮੁਕਤ ਹੋ ਕੇ ਇੱਦਾਂ ਦਾ ਕੰਮ ਕਰਨਾ ਚਾਹੀਦਾ ਜੋ ਦੁਨੀਆ ਦੇ ਉੱਪਰ ਆਪਣਾ ਨਾਂ ਰੋਸ਼ਨ ਕਰੇ। ਬਹੁਤ ਬਹੁਤ ਸ਼ੁਕਰੀਆ, ਇਹ ਟੀਮ ਦਾ ਬਹੁਤ ਬਹੁਤ ਆਭਾਰੀ ਹਾਂ ਅਸੀਂ ਵੀ ਜਿਨ੍ਹਾਂ ਨੇ ਇਹ ਸੰਸਥਾ ਸੁਜਾਨਪੁਰ ਆ ਕੇ ਇਹਨਾਂ ਦਾ ਧੀਆਂ ਦਾ ਕਾਰਜ ਕਰਦੇ ਨੇ। ਬਹੁਤ ਬਹੁਤ ਸ਼ੁਕਰੀਆ। ਤਾਂ ਰਾਜੂ ਇੱਕ ਹੈਂਡੀਕੈਪ ਹੋਣ ਦੇ ਬਾਵਜੂਦ ਇਹ ਇੰਨਾ ਕੰਮ ਕਰ ਸਕਦਾ ਆ ਤੇ ਆਮ ਜਨਤਾ ਨੂੰ ਵੀ ਅੱਗੇ ਆਉਣਾ ਚਾਹੀਦਾ ਵੀ ਇਹ ਯੋਗਦਾਨ ਦੇਣਾ ਚਾਹੀਦਾ ਤੇ ਕੋਈ ਵੀ ਪਰਿਵਾਰ ਜਿਹੜਾ ਨਾ ਉਹ ਭੁੱਖਾ ਨਹੀਂ ਰਹਿ ਸਕਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।